ਇਹ ਲੂੰ ਸਾਡੇ ਕੰਡੇ ਹੋ ਗਏ ਕਿ ਜਦੋਂ ਮੁਸਲਮਾਨ ਭਾਈਚਾਰਾ ਇੱਥੇ ਇੱਕ ਟਰੱਕ ਭਰ ਕੇ ਲਾਧੂਕਾ ਦੇ ਵਿੱਚ ਸਮੱਗਰੀ ਲੈ ਕੇ, ਐਮਐਲਏ ਸਾਹਿਬ ਨੇ ਗਿਆਰਾਂ ਗਿਆਰਾਂ ਲੱਖ ਰੁਪਏ ਦੀ ਜਿਹੜੀ ਉਹ ਧਨ ਰਾਸ਼ੀ ਭੇਟ ਕੀਤੀ। ਦੋ ਤੋਲੇ ਦੀਆਂ ਜਿਹੜੀਆਂ ਸੋਨੇ ਦੀਆਂ ਵਾਲੀਆਂ ਉਹ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ, ਦੋ ਕਿਲੋ ਚਾਂਦੀ ਉਹਨੇ ਉਹ ਮਸਜਿਦ ਦੇ ਵਿੱਚ ਆ ਕੇ ਭੇਟ ਕੀਤੀ ਔਰ ਹੜ੍ਹ ਪੀੜਤਾਂ ਵਾਸਤੇ ਮਦਦ ਕੀਤੀ। ਸੋਨੇ ਦਾ ਹਾਰ ਹੜ੍ਹ ਪੀੜਤਾਂ ਵਾਸਤੇ ਵੇਚ ਕੇ ਤੇ ਸੇਵਾ। ਰਾਤ ਨੂੰ ਬਲਦੇਵ ਜੀ, ਰਮੇਸ਼ ਜੀ, ਇਹ ਲੂੰ ਸਾਡੇ ਕੰਡੇ ਹੋ ਗਏ ਕਿ ਜਦੋਂ ਮੁਸਲਮਾਨ ਭਾਈਚਾਰਾ ਇੱਥੇ ਇੱਕ ਟਰੱਕ ਭਰ ਕੇ ਲਾਧੂਕਾ ਦੇ ਵਿੱਚ ਸਮੱਗਰੀ ਲੈ ਕੇ ਆਏ, ਉਹ ਮੇਵਾਤ, ਗੋਪਾਲਗੜ੍ਹ, ਪਹਾੜੀ ਡੀਂਗ, ਰਾਜਸਥਾਨ, ਇੱਥੋਂ ਸੱਤ ਸੌ ਕਿਲੋਮੀਟਰ ਦੂਰ ਤੋਂ ਉਹ ਸਾਡਾ ਮੁਸਲਮਾਨ ਭਾਈਚਾਰਾ ਜਿਹੜਾ ਹੈ ਉਹ ਇੱਥੇ ਸਮੱਗਰੀ ਲੈ ਕੇ ਆਇਆ। ਉਹਨਾਂ ਦੇ ਵਿੱਚ ਇੱਕ ਮੈਨੂੰ ਉਹਨਾਂ ਨੇ ਪ੍ਰੂਫ ਦਿਖਾਏ ਕਿ ਮਸਜਿਦ ਦੇ ਵਿੱਚ ਇੱਕ ਭੈਣ ਨੇ, ਕਿ ਬਜ਼ੁਰਗ ਮਾਤਾ ਲਾ ਲਓ, ਉਹਨੇ ਆਪ ਦਾ ਸੋਨੇ ਦਾ ਹਾਰ ਹੜ੍ਹ ਪੀੜਤਾਂ ਵਾਸਤੇ ਵੇਚ ਕੇ ਤੇ ਸੇਵਾ ਕੀਤੀ। ਇੱਕ ਮਾਤਾ ਨੇ, ਕਿਉਂਕਿ ਰਾਜਸਥਾਨ ਦੇ ਵਿੱਚ ਕੰਗਣ ਪਾਉਣ ਦਾ ਰਿਵਾਜ ਹੈ, ਪੈਰਾਂ 'ਚ ਵੀ, ਹੱਥਾਂ 'ਚ ਵੀ, ਗਲੇ 'ਚ ਵੀ, ਦੋ ਕਿਲੋ ਚਾਂਦੀ ਉਹਨੇ ਉਹ ਮਸਜਿਦ ਦੇ ਵਿੱਚ ਆ ਕੇ ਭੇਟ ਕੀਤੀ ਔਰ ਹੜ੍ਹ ਪੀੜਤਾਂ ਵਾਸਤੇ ਮਦਦ ਕੀਤੀ। ਇੱਕ ਵੀਰ ਦੀ ਮੈਨੂੰ ਉਹਨਾਂ ਨੇ ਫੋਟੋ ਦਿਖਾਈ, ਕੰਨਾਂ ਦੇ ਵਿੱਚ ਸ਼ੌਂਕ ਹੁੰਦਾ ਸੋਨੇ ਦੀਆਂ ਵਾਲੀਆਂ ਪਾਉਣ ਦਾ। ਸੋ ਉਸ ਵੀਰ ਨੇ ਡੇਢ ਦੋ ਤੋਲੇ ਦੀਆਂ ਜਿਹੜੀਆਂ ਸੋਨੇ ਦੀਆਂ ਵਾਲੀਆਂ ਉਹ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਰਾਜਸਥਾਨ ਤੋਂ ਸਾਡੇ ਵੀਰ ਨੇ ਉਹ ਮਸਜਿਦ ਦੇ ਵਿੱਚ ਸੇਵਾ ਕੀਤੀ। ਦੋ ਐਮਐਲਏ ਦਾ ਚੈੱਕ ਸਬੂਤ ਦਿਖਾਇਆ ਗਿਆਰਾਂ ਗਿਆਰਾਂ ਲੱਖ ਦੇ ਰਾਜਸਥਾਨ ਵਾਲੇ ਸਾਡੇ ਮੁਸਲਮਾਨ ਭਾਈਚਾਰੇ ਤੋਂ ਐਮਐਲਏ ਸਾਹਿਬ ਨੇ ਗਿਆਰਾਂ ਗਿਆਰਾਂ ਲੱਖ ਰੁਪਏ ਦੀ ਜਿਹੜੀ ਉਹ ਧਨ ਰਾਸ਼ੀ ਭੇਟ ਕੀਤੀ ਹੈ ਕਿ ਸਾਡੇ ਪੰਜਾਬੀ ਵੀਰ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਜਿਹੜੇ ਉਹ ਮਰ ਰਹੇ ਨੇ, ਉਹਨਾਂ ਦੀ ਮਦਦ ਵਾਸਤੇ। ਹੋਰ ਸਾਡੇ ਕੋਲ ਫਲੋ ਪਿੰਡ ਤੋਂ, ਹਰਿਆਣੇ ਤੋਂ, ਹਿਸਾਰ ਤੋਂ, ਦੂਰੋਂ ਦੂਰੋਂ ਰਾਸ਼ਨ ਆ ਰਿਹਾ ਹੈ। ਸੋ ਸਾਰਿਆਂ ਦਾ ਧੰਨਵਾਦ ਹੈ। ਇਹ ਇੱਕ ਭਾਈਚਾਰਾ ਹੈ, ਸਾਡਾ ਖੂਨ ਇੱਕ ਹੈ। ਇਹ ਮੁਸਲਮਾਨ ਭਰਾਵਾਂ ਨੇ ਕੱਲ੍ਹ ਸਾਬਤ ਕਰ ਦਿੱਤਾ। ਇਹ ਤਾਂ ਸਾਡੀਆਂ ਜਿਹੜੀਆਂ ਕੁਰਸੀਆਂ ਨੇ, ਸਾਡੀ ਜਿਹੜੀ ਰਾਜਨੀਤੀ ਹੈ, ਉਹਨੇ ਸਾਡੇ 'ਚ ਫਿਰਕਾ ਪ੍ਰਸਤੀ ਪੈਦਾ ਕੀਤੀ ਹੈ। ਨਹੀਂ ਤਾਂ ਅਸੀਂ ਪਹਿਲਾਂ ਵੀ ਇੱਕ ਸੀ ਤੇ ਉਹਨਾਂ ਨੇ, ਰਾਜਸਥਾਨ ਵਾਲੇ ਵੀਰਾਂ ਨੇ, ਮੁਸਲਮਾਨ ਭਰਾਵਾਂ ਨੇ ਅੱਜ ਵੀ ਸਾਬਤ ਕਰ ਦਿੱਤਾ ਕਿ ਅਸੀਂ ਅੱਜ ਵੀ ਇੱਕ ਹਾਂ। ਸਾਡੇ ਕੋਲ ਆਰਿਫ ਖਾਨ ਜੀ ਪਹੁੰਚੇ ਸੀ, ਇੱਕ ਅਲਤਾਫ ਭਾਈ ਜੀ ਉਹ ਪਹੁੰਚੇ, ਆਪਣਾ ਨੰਬਰ ਦੇ ਕੇ ਗਏ। ਗੁਰਦਾਸ ਵੀਰ ਜੀ ਸਾਡੇ ਸਰਦਾਰ ਸਾਹਿਬ ਸਨ, ਉਹ ਪਹੁੰਚੇ ਸੀ। ਸੋ ਉਹਨਾਂ ਤੱਕ ਵੀ ਅਸੀਂ ਜਿਹੜੀ ਹੈਗੀ ਹੈ ਇੱਥੋਂ ਦੀ ਜਿੰਨੀ ਸੇਵਾ ਲੱਗ ਰਹੀ ਹੈ ਉਹਨਾਂ ਦੀ ਸਹੀ ਥਾਂ ਤੇ ਪਹੁੰਚਾ ਕੇ ਅਸੀਂ ਵੀਡੀਓ ਪੁੱਜਦੀਆਂ ਕਰਨੀਆਂ ਨੇ। ਉਹਨਾਂ ਦਾ ਧੰਨਵਾਦ। ਔਰ ਪੱਤਰਕਾਰ ਸਾਡੇ ਵੀਰ ਮੀਡੀਆ ਵਾਲਿਆਂ ਦਾ ਬੜਾ ਵੱਡਾ ਭਾਈ ਧੰਨਵਾਦ ਹੈ, ਜਿਹੜੇ ਦਿਨ ਰਾਤ ਇੱਕ ਕਰਕੇ ਸਰਕਾਰਾਂ ਨੂੰ ਜਗਾ ਰਹੇ ਨੇ ਔਰ ਲੋਕਾਂ ਤੱਕ ਦੂਰ ਦੂਰ ਤੱਕ ਮੈਸੇਜ ਪਹੁੰਚਾ ਰਹੇ ਨੇ। ਅਗਰ ਜੇ ਸੋਸ਼ਲ ਮੀਡੀਆ ਨਾ ਹੁੰਦਾ, ਆਹ ਸੋਸ਼ਲ ਮੀਡੀਆ ਨਾ ਹੁੰਦਾ, ਤਾਂ ਜਿਹੜੇ ਅਲਵਰ ਤੋਂ ਅੱਗੇ ਬੈਠੇ ਨੇ, ਜਿਹੜੇ ਕੈਥਲ ਬੈਠੇ ਨੇ, ਉਹਨਾਂ ਤੱਕ ਸਾਡਾ ਕਿਵੇਂ ਪਤਾ ਲੱਗਦਾ ਕਿ ਸਾਡੇ ਜਿਹੜੇ ਬਾਰਡਰ ਤੇ ਹੜ੍ਹਾਂ ਦੀ ਮਾਰ ਹੇਠ ਆਏ ਨੇ? ਸੋਸ਼ਲ ਮੀਡੀਆ ਦਾ ਵੱਡਾ ਧੰਨਵਾਦ ਹੈ, ਜਿਨ੍ਹਾਂ ਦੇ ਜ਼ਰੀਏ ਸਾਡੇ ਕੋਲੇ ਇਹ ਸਮੱਗਰੀ ਪੁੱਜਦੀ ਹੋ ਰਹੀ ਹੈ। ਬਹੁਤ ਬਹੁਤ ਧੰਨਵਾਦ ਜੀ।
ਜੀ।